ਕੇ ਸਭ ਕੁਝ ਹੂੰਜ ਕੇ ਦੇ ਆਈ, ਉਦੋਂ ਤਾਂ ਗੂੰਗਾ ਬਣਿਆ ਰਿਹਾ ਹਾਂ, ਮੂੰਹ ਦੇ ਵਿੱਚ ਲਾਚੀਆਂ ਪਾ ਲੀਆਂ ਤੇ ਕਹਿਣਾ ਵਾ ਮਾਤਾ ਗੱਲਾਂ ਤੇ ਮਿੱਟੀ ਪਾ ਦੋ ਨਾ। ਮੈਂ ਹੁਣ ਨੀ ਮਿੱਟੀ ਪਾਉਣੀ ਜੇ ਤੁਸੀਂ ਮੇਰੀ ਕੁੜੀ ਨੂੰ ਦੇਣ ਲੱਗੇ।
ਜਦੋਂ ਮਾਤਾ ਕੁੜੀ ਦਾ ਨਾਂ ਲਿਆ ਵਾ ਤੇ ਹੁਣ ਉਧਰ ਨੂੰ ਤੁਰ ਪਾ। ਉਹ ਗੱਲ ਨੂੰ ਹੁਣ ਜਾਣਦੇ, ਐਵੇਂ ਨਾ ਛੇੜ ਕੇ ਬਹਿ ਜੀ ਕਿਤੇ। ਤੈਨੂੰ ਪਤਾ ਤਾਂ ਹੈਗਾ ਮਹਾ ਕਪੱਤ ਤੋਂ ਪੁਆੜੇ ਸਾਰੇ ਆਪਣੇ ਆ ਤੇ ਮੁੜ ਕੇ ਨਾਂ ਲਾ ਦੇਣਾ ਵਾ ਹੋਰਾਂ ਦਾ।
ਕੀ ਹੋ ਗਿਆ ਵਾ?
ਉਹ ਹੋਣਾ ਕੀ ਆ?
ਨਹੀਂ, ਜਦੋਂ ਕੋਈ ਗੱਲ ਹੁੰਦੀ ਆ ਸੈੱਟ ਦੀ ਲੈ ਕੇ ਬਹਿ ਜਾਂਦੇ ਤੁਸੀਂ। ਉਹ ਗੱਲ ਨੂੰ ਭੁਲਾ ਵੀ ਦਿਓ ਹੁਣ ਕਿ ਨਹੀਂ? ਬਸ ਇੱਕੋ ਗੱਲ ਹੀ ਕਰੀ ਜਾਣੀ, ਸੈੱਟ ਸੈੱਟ ਸੈੱਟ। ਉਹ ਚਲ ਗਿਆ ਹੁਣ ਜਿੱਥੇ ਜਾਣਾ ਸੀ।
ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ। ਮੰਮੀ ਨੇ ਤਿੰਨ ਸੂਟ ਬਣਾ ਕੇ ਦਿੱਤੇ ਮੈਨੂੰ ਤੇ ਨਾਲ ਨਾ ਟੌਪਸ ਵੀ ਬਣਾ ਕੇ ਦਿੱਤੇ ਆ, ਤੇ ਮੇਰਾ ਇਰਾਦਾ ਸੀ ਸੂਟ ਸੀਨੇ ਦੇ ਆਈਏ। ਆ ਗਈ ਆ। ਮੈਂ ਫਿਰ ਮੰਮੀ ਨੂੰ ਕੀ ਦੱਸਦੀ? ਮੈਂ ਮੰਮੀ ਨੂੰ ਬਹਾਨਾ ਲਾਤਾ ਸੀ ਕਿ ਮੰਮੀ ਮੇਰੇ ਕੋਲ ਪੈਂਦੇ ਨਹੀਂ ਆ। ਹੁਣ ਮੈਂ ਤੁਹਾਡੀ ਬੇਇੱਜ਼ਤੀ ਥੋੜੀ ਕਰਵਾਉਣੀ ਸੀ।
ਸੰਦੀਪ, ਜੇ ਅਸੀਂ ਨਹੀਂ ਸੈੱਟ ਬਣਾ ਕੇ ਦਿੱਤਾ ਤੈਨੂੰ, ਮਾਤਾ ਗੱਲ ਵਾ ਇਦਾਂ। ਅੱਗੇ ਪਤਾ ਗੱਲ ਕੀ, ਅੱਗੇ ਉਹਦਾ ਸੁਭਾਅ ਸੀ ਕਾਲਾ ਜਿਹਾ, ਹੁਣ ਨਾ ਗੱਲ ਸੁਣ ਲੈਂਦੀ ਆ। ਉਹਨੂੰ ਨਾ ਹੁਣ ਕੰਮਕਾਰ ਤੇ ਲਾਓ ਉਹਨੂੰ।